ਲਓ ਜੀ, ਸਤਿ ਸ੍ਰੀ ਅਕਾਲ ਜੀ ਤੁਹਾਨੂੰ ਸਾਰਿਆਂ ਨੂੰ। ਮੈਂ ਤੁਹਾਡੀ ਆਪਣੀ Amarjit Kaur Joshi, Joshi ਚੈਨਲ ਆਉਣ 'ਤੇ ਮੈਂ ਤੁਹਾਡਾ ਸਵਾਗਤ ਕਰਦੀ ਹਾਂ। ਅਤੇ ਲਓ, ਅਸੀਂ ਹਾਜ਼ਰ ਹਾਂ ਫੇਰ ਤੁਹਾਡੀ ਕਚਹਿਰੀ ਦੇ ਵਿੱਚ, ਹੈ ਨਾ। ਅਤੇ ਲਓ, ਅੱਜ ਅਸੀਂ ਬਹੁਤ ਹੀ ਪਿਆਰਾ ਜਿਹਾ ਲੋਕ ਗੀਤ ਲੈ ਕੇ, ਜੇ ਤੁਹਾਨੂੰ ਵਧੀਆ ਲੱਗੂਗਾ, ਅਤੇ ਉਹ ਤੁਸੀਂ ਪਹਿਲਾਂ ਸ਼ਾਇਦ ਨਹੀਂ ਸੁਣਿਆ ਹੋਊ, ਸੁਣਿਆ ਹੋਊ ਤਾਂ ਮੈਂ ਕਹਿ ਵੀ ਨਹੀਂ ਸਕਦੀ, ਪਰ ਮੈਨੂੰ ਲੱਗਦਾ ਵੀ ਨਹੀਂ ਸੁਣਿਆ ਹੋਣਾ, ਹੈ ਨਾ। ਅਤੇ ਇਸ ਗੀਤ ਨੂੰ ਪੂਰਾ ਸੁਣਿਓ। ਅਤੇ ਜਿਹੜਾ ਮੈਂ ਨੁਕਤਾ ਪਾਊਂ ਉਹ ਨਸ਼ਾ ਛਡਾਉਣ ਸੰਬੰਧੀ ਹੈ। ਇੱਕ ਭੈਣ ਨੇ ਮੈਨੂੰ ਫੋਨ ਕਰਿਆ, ਹੁਣ ਮੈਂ ਉਹਦਾ ਨਾਂ ਨਹੀਂ ਲੈਂਦੀ, ਪਿੰਡ ਦਾ ਨਾਂ ਵੀ ਨਹੀਂ ਲੈਂਦੀ, ਅਤੇ ਉਹ ਕਹਿੰਦੀ ਜੀ ਬਈ ਸੁਰਮਾ ਤਾਂ ਸਾਡੇ ਸਹੀ ਠੀਕ ਹੈ ਮੈਨੂੰ, ਅਤੇ ਪਰ ਨਸ਼ੇ ਦਾ ਵੀ ਮੈਂ ਕੁਛ ਕਰਿਆ ਤਾਂ ਹੈਗਾ, ਉਹ ਹਾਲੇ ਦੇਖੋ ਰਿਜ਼ਲਟ ਕਿਹੋ ਜਿਹਾ ਆਉਂਦਾ। ਫਿਰ ਮੈਂ ਆਖਿਆ ਵੀ ਵੀ ਨਸ਼ਾ ਜਿਹੜਾ ਹੈਗਾ ਨਾ, ਉਹ ਹਰ ਤਰ੍ਹਾਂ ਦਾ ਬੰਦਾ ਨਸ਼ਾ ਕਰਦਾ, ਚਿੱਟੇ ਚੁੱਟੇ ਸਾਰਾ ਕੁਛ, ਸ਼ਰਾਬ ਤਾਂ ਵੱਖਰੀ ਹੈ, ਸ਼ਰਾਬ ਤਾਂ ਛੇਤੀ ਛੁੱਟ ਜਾਂਦੀ ਹੈ। ਅਤੇ ਮੈਂ ਸ਼ਰਾਬ ਦਾ ਹੀ ਦੱਸਿਆ ਸੀ। ਮੈਂ ਆਖਿਆ ਬੇਟਾ ਮੈਂ ਅੱਜ ਪਾਊਂਗੀ, ਕਰਕੇ ਦੇਖਣਾ ਤੁਹਾਡਾ ਫਰਜ਼ ਹੈ। ਮਹਾਂਪੁਰਸ਼ਾਂ ਨੇ ਦੱਸਿਆ, ਭਗਵਾਨ ਨਾਲ ਸੰਬੰਧਿਤ ਇਹ ਨੁਕਤਾ ਹੈ, ਹੈ ਨਾ। ਅਤੇ ਇਹ ਮੈਂ ਇਸ ਤੋਂ ਬਾਅਦ ਪਾਊਂ, ਗੀਤ ਤੋਂ ਬਾਅਦ, ਹੈ ਨਾ। ਇਹਨੂੰ ਧਿਆਨ ਨਾਲ ਸੁਣਿਓ, ਇਹ ਵੀ ਰਾਮਬਾਣ ਉਪਾਅ ਹੈਗਾ, ਜ਼ਰੂਰ ਕਰਕੇ ਦੇਖਿਓ, ਬਹੁਤ ਸੌਖਾ ਹੈ। ਅਤੇ ਪਰਮਾਤਮਾ ਕੋਲ ਕੋਈ ਵੀ ਨਸ਼ਾ ਖਾਂਦਾ, ਕਹਿੰਦੇ ਭੰਗ, ਅਫੀਮ, ਡੋਡੇ, ਸ਼ਰਾਬ, ਚਿੱਟਾ, ਕੁਛ ਵੀ, ਭਗਵਾਨ ਦੀ ਕਿਰਪਾ ਨਾਲ ਉਹ ਸਾਰਾ ਠੀਕ ਹੋ ਜਾਊਗਾ। ਅਤੇ ਮੈਂ ਇਹ ਤੋਂ ਬਾਅਦ ਪਾਊਂ, ਗੀਤ ਤੋਂ ਬਾਅਦ। ਲਓ ਆ ਜਾਓ ਫਿਰ ਹੁਣ ਇਹ ਲੋਕ ਗੀਤ ਵੱਲ, ਰੰਗਾ ਰੰਗ ਪ੍ਰੋਗਰਾਮ ਵੱਲ, ਹੈ ਨਾ। ਅਤੇ ਦੱਸਿਓ ਸਾਡਾ ਇਹ ਗੀਤ ਤੁਹਾਨੂੰ ਕਿਹੋ ਜਿਹਾ ਲੱਗਿਆ। ਇਹਦੀ ਹੁਣ ਵਿਆਖਿਆ ਤਾਂ ਐ ਨਹੀਂ ਕਰਦੀ, ਇਹ ਤੁਸੀਂ ਆਪ ਹੀ ਵਿਆਖਿਆ ਕਰ ਲਿਓ। ਮੁਟਿਆਰਾਂ ਦੇ ਗਾਉਣ ਵਾਲਾ ਗੀਤ ਹੈ ਅਤੇ ਇੱਕ ਮੁੰਡਾ ਆਪਣੇ ਘਰ ਵਾਲੀ ਦੀ ਸਿਫਤ ਕਰਦਾ ਹੈ ਨਾ ਇਹਦੇ ਵਿੱਚ, ਅਤੇ ਉਹ ਉਹਦੇ ਰੰਗ ਰੂਪ ਨੂੰ ਸਲਾਹੁੰਦਾ। ਕੀ ਕਿਹਾ ਉਹਨੇ ਇਹਦੇ ਵਿੱਚ, ਹੁਣ ਤੁਸੀਂ ਸੁਣਿਓ। ਅਤੇ ਲੈ ਆ ਜਾਓ ਫਿਰ ਆਪਾਂ ਗਾਈਏ ਇਸ ਗੀਤ ਨੂੰ ਅਤੇ ਮਾਣੋ ਇਸ ਗੀਤ ਦਾ ਆਨੰਦ। ਤੇਰਾ ਹੁਸਨ ਹੈ ਰੱਬ ਦੀ ਦਾਤ ਨੀ, ਰੱਜ ਦੇਵਾਂ ਰੱਜ ਦੇਵਾਂ ਪਿਆਰ ਸੁਗਾਤ ਨੀ, ਸਾਡੀ ਸ਼ਗਨਾਂ ਸਾਡੀ ਸ਼ਗਨਾਂ ਵਾਲੀ ਰਾਤ ਨੀ, ਮੇਰੀ ਸੱਸ ਦੀਏ ਮੇਰੀ ਸੱਸ ਦੀਏ ਲਾਡਲੀਏ ਕੁੜੀਏ। ਤੇਰਾ ਸੂਰਜ ਵਰਗਾ ਮੁਖੜਾ ਨੀ, ਤੱਕ ਤੱਕ ਕੇ ਤੱਕ ਤੱਕ ਕੇ ਦੁੱਖ ਟੁੱਟਦਾ ਦੁਖੜਾ ਨੀ, ਹੋਈ ਰਹਿਮਤ ਹੋਈ ਰਹਿਮਤ ਦੀ ਬਰਸਾਤ ਨੀ ਸਾਡੀ ਸ਼ਗਨਾਂ, ਸਾਡੀ ਸ਼ਗਨਾਂ ਵਾਲੀ ਰਾਤ ਨੀ ਮੇਰੀ ਸੱਸ ਦੀਏ, ਮੇਰੀ ਸੱਸ ਦੀਏ ਲਾਡਲੀਏ ਕੁੜੀਏ। ਧੁੱਪ ਰੰਗੀਏ ਜੋਬਨ ਪੁੜੀਏ, ਮੈਨੂੰ ਮਿਲ ਗਈ ਕਿਸਮਤ ਪੁੜੀਏ। ਚੰਨ ਪੁੰਨਿਆਂ ਨੂੰ ਪਾਵੇ ਮਾਤ ਨੀ ਸਾਡੀ ਸ਼ਗਨਾਂ, ਸਾਡੀ ਸ਼ਗਨਾਂ ਵਾਲੀ ਰਾਤ ਨੀ ਮੇਰੀ ਸੱਸ ਦੀਏ, ਮੇਰੀ ਸੱਸ ਦੀਏ ਲਾਡਲੀਏ ਕੁੜੀਏ। ਤੇਰੇ ਕਲੀਰਾਂ ਦੀ ਝਲਕਾਰ ਨੀ ਤੇਰੇ ਚੜ੍ਹ ਗਏ, ਤੇਰੇ ਚੜ੍ਹ ਗਏ ਲੋਰ ਪਿਆਰ ਦੀ ਨੈਣਾਂ ਨੂੰ, ਨੈਣ ਨੈਣਾਂ ਨੂੰ ਪਾਉਂਦੇ ਬਾਤ ਨੀ ਸਾਡੀ ਸ਼ਗਨਾਂ, ਸਾਡੀ ਸ਼ਗਨਾਂ ਵਾਲੀ ਰਾਤ ਨੀ ਮੇਰੀ ਸੱਸ ਦੀਏ, ਮੇਰੀ ਸੱਸ ਦੀਏ ਲਾਡਲੀਏ ਕੁੜੀਏ। ਵਗੇ ਠੰਡੜੀ ਠੰਡੜੀ ਪੌਣ ਨੀ ਅੱਖ ਲਾਉਂਦਾ ਏ, ਅੱਖ ਲਾਉਂਦਾ ਏ ਦੱਸ ਕੌਣ ਨੀ ਹੁਣ ਸੌਂ ਗਈ, ਹੁਣ ਸੌਂ ਗਈ ਸਾਰੀ ਕਾਇਨਾਤ ਨੀ ਸਾਡੀ ਸ਼ਗਨਾਂ, ਸਾਡੀ ਸ਼ਗਨਾਂ ਵਾਲੀ ਰਾਤ ਨੀ ਮੇਰੀ ਸੱਸ ਦੀਏ, ਮੇਰੀ ਸੱਸ ਦੀਏ ਲਾਡਲੀਏ ਕੁੜੀਏ। ਤੇਰਾ ਹੁਸਨ ਹੈ ਰੱਬ ਦੀ ਦਾਤ ਨੀ ਰੱਜ ਦੇਵਾਂ, ਰੱਜ ਦੇਵਾਂ ਪਿਆਰ ਸੁਗਾਤ ਨੀ ਸਾਡੀ ਸ਼ਗਨਾਂ, ਸਾਡੀ ਸ਼ਗਨਾਂ ਵਾਲੀ ਰਾਤ ਨੀ ਮੇਰੀ ਸੱਸ ਦੀਏ, ਮੇਰੀ ਸੱਸ ਦੀਏ ਲਾਡਲੀਏ ਕੁੜੀਏ।
ਲਓ ਜੀ, ਗੀਤ ਹੋਇਆ ਪੂਰਾ। ਦੱਸਿਓ ਸਾਡਾ ਗੀਤ ਇਹ ਤੁਹਾਨੂੰ ਕਿਹੋ ਜਿਹਾ ਲੱਗਿਆ, ਅਤੇ ਜੇ ਵਧੀਆ ਲੱਗਿਆ ਤਾਂ ਵੀ ਕਮੈਂਟ ਕਰਿਓ, ਜੇ ਨਹੀਂ ਵਧੀਆ ਲੱਗਿਆ ਤਾਂ ਵੀ ਕਮੈਂਟ ਕਰਿਓ, ਪਰ ਮੈਂ ਕਹਿੰਦੀ ਹਾਂ ਵੀ ਵਧੀਆ ਹੀ ਕਿਹਾ ਕਰੋ, ਹੈ ਨਾ। ਵਧੀਆ ਕਹਿਣ ਨਾਲ ਮੂੰਹ ਵੀ ਵਧੀਆ ਲੱਗਦਾ ਹੈ ਨਾ। ਅਤੇ ਚਲੋ ਜਿਵੇਂ ਵੀ ਤੁਹਾਨੂੰ ਲੱਗੇ ਨਾ ਹੈ ਨਾ, ਉਸ ਤਰ੍ਹਾਂ ਲਿਖ ਦਿਓ, ਕੋਈ ਗੱਲ ਨਹੀਂ। ਅਤੇ ਲਓ ਮਾਣੋ ਇਸ ਗੀਤ ਦਾ ਆਨੰਦ ਅਤੇ ਲਾਈਕ ਕਮੈਂਟ ਸ਼ੇਅਰ ਕਰਨਾ ਨਾ ਭੁੱਲਿਓ। ਜੇ ਮੇਰੇ ਚੈਨਲ 'ਤੇ ਨਵੇਂ ਹੋ ਤਾਂ ਤੁਸੀਂ ਸਬਸਕ੍ਰਾਈਬ ਕਰਨਾ ਵੀ ਨਾ ਭੁੱਲਿਓ। ਹਾਂ, ਇੰਨੀ ਕੰਜੂਸੀ ਨਾ ਕਰਿਆ ਕਰੋ ਕਮੈਂਟ ਲਿਖਣ 'ਚ, ਹੈ ਨਾ, ਅਤੇ ਨਾਲੇ ਸਬਸਕ੍ਰਾਈਬ ਵੀ ਜ਼ਰੂਰ ਕਰਿਆ ਕਰੋ, ਹੈ ਨਾ। ਅਤੇ ਲਓ ਹਾਂ, ਚੱਲ ਅਤੇ ਚਲੋ ਆ ਜਾਓ ਹੁਣ ਆਪਣੇ ਨੁਕਤੇ ਵੱਲ, ਤੰਦਰੁਸਤੀ ਵੱਲ।
ਬੰਦ ਹੀ ਕਰਨਗੇ।
ਉਹ ਉਹ ਭੈਣ ਵੀ ਜ਼ਰੂਰ ਸੁਣਦੀ ਹੋਊਗੀ। ਅਤੇ ਉਹ ਨਸ਼ਾ ਵੀ ਹਰ ਤਰ੍ਹਾਂ ਦਾ ਨਸ਼ਾ ਛੁਡਾਉਣ ਵਾਸਤੇ ਭਗਵਾਨ ਦੇ ਨਾਲ ਸੰਬੰਧਿਤ ਹੈ ਇਹ ਨੁਕਤਾ। ਇਹ ਕੀ ਹੈ? ਕਹਿੰਦੇ ਚਾਹੇ ਵੀ ਇਹ ਰਾਮਬਾਣ ਉਪਾਅ ਹੈ। ਸ਼ਰਾਬ, ਅਫੀਮ, ਡੋਡੇ, ਡਰੱਗਜ਼ ਅਤੇ ਹਰ ਪ੍ਰਕਾਰ ਦਾ ਨਸ਼ਾ ਦੋ ਦਿਨ ਵਿੱਚ ਛੁੱਟ ਜਾਊ। ਦੋ ਦਿਨ ਨਹੀਂ ਤਾਂ ਵੱਧ ਮਾੜੇ ਮੋਟੇ ਦੋ ਚਾਰ ਦਿਨ ਲੱਗ ਜਾਣਗੇ। ਪਤਾ ਹੈ ਤੁਸੀਂ ਕੀ ਕਰਨਾ? ਸੋਮਵਾਰ ਵਾਲੇ ਦਿਨ ਤੁਸੀਂ ਸ਼ਿਵ ਮੰਦਰ ਜਾਣਾ, ਸ਼ਿਵ ਜੀ ਦੇ ਮੰਦਰ 'ਚ, ਤਾਂ ਉੱਥੇ ਤੁਸੀਂ ਆਪਦੇ ਘਰੋਂ ਹੀ ਜਲ ਲੈ ਕੇ ਜਾਣਾ। ਉਹਦੇ ਵਿੱਚ ਤੁਸੀਂ ਚਾਵਲ, ਰੋਲੀ, ਥੋੜ੍ਹਾ ਗੰਗਾ ਜਲ ਪਾ ਲਿਓ, ਹੈ ਨਾ। ਉਹ ਘਰੋਂ ਲੈ ਕੇ ਜਾਓ ਅਤੇ ਇੱਕ ਬਿਲ ਪੱਤਰ, ਬਿਲ ਪੱਤਰ ਤਿੰਨ ਪੱਤਿਆਂ ਵਾਲਾ ਹੁੰਦਾ। ਇੱਕ ਭੈਣ ਕਹਿੰਦੀ ਸੀ ਮੈਨੂੰ ਪਤਾ ਹੀ ਨਹੀਂ ਕੀ ਹੁੰਦਾ। ਮੈਂ ਆਖਿਆ ਜੇ ਤੁਹਾਨੂੰ ਨਹੀਂ ਪਤਾ, ਕਿਸੇ ਪੰਡਤਾਂ ਦੇ ਘਰੋਂ ਕਿਸੇ ਮੰਦਰ 'ਚੋਂ ਦੇਖਿਆ, ਉੱਥੋਂ ਚੱਕ ਲਿਆਓ, ਉੱਥੇ ਚੜ੍ਹੇ ਪਏ ਹੁੰਦੇ ਨੇ, ਫਿਰ ਲੈ ਜਾਓ ਉੱਥੇ ਧੋ ਕੇ ਪਹਿਲਾਂ ਆਪਦੇ ਘਰੇ ਚੱਕ ਲਿਆਓ, ਹੈ ਨਾ। ਅਤੇ ਨਹੀਂ ਤਾਂ ਫਿਰ ਬਿਲ ਪੱਤਰ ਤੁਹਾਨੂੰ ਦੱਸ ਦੇਣਗੇ, ਉੱਥੋਂ ਤੋੜ ਲਿਆਓ, ਹੈ ਨਾ। ਉਹ ਤੁਸੀਂ ਇੱਕ ਬਿਲ ਪੱਤਰ ਲੈ ਗਏ, ਉਹ ਗੜਬੀ ਲੈ ਗਏ ਘਰੋਂ ਪਾਣੀ ਦੀ ਭਰ ਕੇ, ਅਤੇ ਉਹਦੇ 'ਚ ਗੰਗਾ ਜਲ ਪਾਉਣਾ ਅਤੇ ਥੋੜ੍ਹਾ ਜਿਹਾ ਗੰਗਾ ਜਲ ਪਾ ਲਿਆ ਅਤੇ ਕੀ ਕੁਛ ਹੈ ਦੱਸਾਂ, ਗੰਗਾ ਜਲ ਪਾ ਲਿਆ ਉਹਦੇ ਵਿੱਚ ਅਤੇ ਇੱਕ ਬਿਲ ਪੱਤਰ, ਹੈ ਨਾ, ਅਤੇ ਚੰਦਨ, ਚਾਵਲ ਅਤੇ ਰੋਲੀ ਉਹ ਮੰਦਰ ਵਿੱਚ ਲੈ ਕੇ ਜਾਓ। ਜਾਂਦੇ ਪਹਿਲਾਂ ਮੰਦਰ 'ਚ ਉੱਥੇ ਘੰਟਾ ਲੱਗਿਆ ਹੁੰਦਾ, ਉਹ ਖੜਕਾਓ, ਹੈ ਨਾ। ਅਤੇ ਉਹ ਦੇਹਲੀ 'ਤੇ ਮੱਥਾ ਟੇਕ ਲਿਆ ਆਪਾਂ। ਫਿਰ ਤੁਸੀਂ ਉਹ ਸ਼ਿਵਲਿੰਗ 'ਤੇ ਜਲ ਚੜ੍ਹਾਓ ਧਾਰ ਬੰਨ੍ਹ ਕੇ, ਐ ਨਹੀਂ ਵੀ ਇੱਕਦਮ ਗੜਬੀ ਉਲਟਾਤੀ, ਹੈ ਨਾ। ਬਿਲ ਪੱਤਰ ਚਾੜਤਾ, ਚਾਵਲ ਚਾੜਤੇ, ਹੈ ਨਾ। ਫਿਰ ਤੁਸੀਂ ਧਾਰ ਬੰਨ੍ਹ ਕੇ ਬੈਠ ਕੇ ਚੜ੍ਹਾਓ, ਖੜ੍ਹ ਕੇ ਨਹੀਂ। ਅਤੇ ਜਦੋਂ ਜਲ ਚੜ੍ਹਾਓ ਤਾਂ ਤੁਹਾਡਾ ਮੂੰਹ ਆ ਜਿਹੜਾ ਉਹ ਉੱਤਰ ਵੱਲ ਹੋਵੇ। ਦਿਸ਼ਾ ਜੇ ਤੁਹਾਨੂੰ ਨਹੀਂ ਪਤਾ, ਉੱਥੇ ਕਿਸੇ ਨੂੰ ਪੁੱਛਣਾ ਵੀ ਉੱਤਰ ਕਿਹੜਾ, ਹੈ ਨਾ। ਜੇ ਪੂਰਬ ਵੱਲ ਮੂੰਹ ਕਰਕੇ ਆਪਾਂ ਖੜਾਂਗੇ ਨਾ, ਤਾਂ ਆਪਾਂ ਪਿੱਛੇ ਆਪਣੇ ਪੱਛਮ ਹੋਊਗਾ ਅਤੇ ਮੂਹਰੇ ਆਪਣੇ ਹੋਊਗਾ ਪੂਰਬ, ਤਾਂ ਉੱਤਰ ਹੋਊ ਆਪਣੇ ਸਮਝ ਖੱਬੇ ਹੱਥ, ਹੈ ਨਾ, ਅਤੇ ਸੱਜੇ ਹੱਥ ਦੱਖਣ ਹੋਊਗਾ। ਫਿਰ ਜਾਂ ਤਾਂ ਐਂ ਦੇਖ ਲਿਓ ਤੁਸੀਂ, ਨਹੀਂ ਕਿਸੇ ਨੂੰ ਉੱਥੋਂ ਪੁੱਛ ਲਿਓ, ਹੈ ਨਾ, ਨਹੀਂ ਪੁੱਛ ਲਿਓ।
ਆਹੋ, ਉਹ ਤਾਂ ਆਪਦੇ ਹੱਥ ਦੀ ਠੀਕ ਹੁੰਦੇ ਸਾਰੇ।
ਤਾਂ ਤੁਹਾਡਾ ਮੁੱਖ ਉੱਤਰ ਵੱਲ ਹੋਣਾ ਚਾਹੀਦਾ। ਅਤੇ ਫਿਰ ਤੁਸੀਂ ਨਾ ਨਾਉ ਲੈਣਾ, ਹੇ ਮਹਾਦੇਵ, ਹੇ ਕੁੰਦਕੇਸ਼ਵਰ ਮਹਾਦੇਵ। ਕੀ ਕਹਿਣਾ, ਲਿਖ ਲਓ, ਕੁੰਦਕੇਸ਼ਵਰ ਮਹਾਰਾਜ, ਹੈ ਨਾ, ਮਹਾਦੇਵ ਕੁੰਦਕੇਸ਼ਵਰ ਮਹਾਰਾਜ, ਮੇਰਾ ਉਹ ਬੰਦੇ ਦਾ ਨਾਂ ਅਮੂਕ ਵਿਅਕ ਵਿਅਕਤੀ ਜਾਂ ਮੇਰੇ ਘਰ ਵਾਲਾ ਜਾਂ ਮੇਰਾ ਪੁੱਤ ਹੈ ਜਾਂ ਮੇਰਾ ਭਰਾ ਹੈ, ਉਹਦਾ ਨਾਲ ਨਾਂ ਲੈਣਾ ਹੈ ਵੀ ਇਹਨੂੰ ਨਸ਼ਾ ਮੁਕਤ ਕਰ ਦਿਓ, ਤੇਰੀ ਕਿਰਪਾ ਨਾਲ ਤੂੰ ਹੀ ਇਹਦਾ ਨਸ਼ਾ ਛੁਡਾਵੇਂਗਾ। ਅਤੇ ਉਹ ਤੁਸੀਂ ਫਿਰ ਜਦੋਂ ਬਿਲ ਪੱਤਰ ਚਾੜ੍ਹਤਾ, ਫਿਰ ਉਹ ਤੋਂ ਬਾਅਦ ਤੁਸੀਂ ਜਲ ਚੜ੍ਹਾਓਗੇ ਅਤੇ ਉਹ ਜਲ ਮੂਹਰੇ ਇੱਕ ਭਾਂਡਾ ਲੈ ਜਾਓ ਥੋੜ੍ਹਾ, ਉਹਦੇ 'ਚ ਜਲ ਲੈ ਆਓ, ਹੈ ਨਾ, ਅਤੇ ਉਹ ਬਿਲ ਪੱਤਰ ਜਿਹੜਾ ਤੁਸੀਂ ਚੜ੍ਹਾਇਆ ਉਹ ਵੀ ਘਰੇ ਲੈ ਆਓ ਤੁਸੀਂ, ਉਹਦਾ ਟੁਕੜੇ ਕਰਕੇ ਚੂਰਨ ਕਰਕੇ ਰੱਖ ਲਓ ਅਤੇ ਜਿਹੜਾ ਉਹ ਜਲ ਹੈ ਉਹ ਕਿਸੇ ਸੀਸੀ 'ਚ ਬੋਤਲ 'ਚ ਪਾ ਕੇ ਰੱਖ ਲਿਆ। ਉਹ ਬੰਦੇ ਦੇ ਖਾਣੇ ਵਿੱਚ, ਜੇ ਸ਼ਰਾਬ ਪੀਂਦਾ ਸ਼ਰਾਬ 'ਚ, ਰੋਟੀ ਦਾਲ ਸਬਜ਼ੀ ਦੇ ਵਿੱਚ ਉਹਦੇ ਦੋ ਦੋ ਚਾਰ ਚਾਰ ਬੂੰਦਾਂ ਪਾਉਣੀਆਂ ਨੇ ਅਤੇ ਜਿਹੜਾ ਉਹ ਚੂਰਾ ਕਰਿਆ ਉਹ ਵੀ ਦਾਲ ਸਬਜ਼ੀ 'ਚ ਆਟੇ 'ਚ ਵੀ ਗੁੰਨ ਲਿਓ ਥੋੜ੍ਹਾ, ਹੈ ਨਾ। ਉਹ ਬਿਲ ਪੱਤਰ ਇਹ ਦੋ ਤਿੰਨ ਦਿਨ ਤੁਸੀਂ ਇਹ ਕਰਦੇ ਰਹੋ ਅਤੇ ਪਰਮਾਤਮਾ ਦੀ ਕਿਰਪਾ ਨਾਲ, ਅਤੇ ਮਹਾਰਾਜ ਨੇ ਦੱਸਿਆ ਵੀ ਹਰ ਹਾਲਤ ਉਹ ਭੋਲੇ ਸ਼ੰਕਰ ਉਹ ਕੀ ਨਹੀਂ ਕਰ ਸਕਦੇ, ਹੈ ਨਾ, ਉਹ ਨਸ਼ਾ ਛੁਡਾ ਦੇਣਗੇ ਅਤੇ ਤੁਸੀਂ ਪਰਮਾਤਮਾ ਦੀ ਕਿਰਪਾ ਨਾਲ ਸੁੱਖ ਸ਼ਾਂਤੀ ਨਾਲ ਆਪਣੀ ਜ਼ਿੰਦਗੀ ਬਤੀਤ ਕਰੋਗੇ, ਹੈ ਨਾ। ਅਤੇ ਇਹਨੂੰ ਤੁਸੀਂ ਜ਼ਰੂਰ ਕਰਕੇ ਦੇਖੋ। ਦੇਖੋ ਫਲ ਪਰਮਾਤਮਾ ਨੇ ਦੇਣਾ, ਮਿਹਨਤ ਆਪਾਂ ਕਰਨੀ, ਜਦੋਂ ਆਪਾਂ ਉਹਨਾਂ ਨੂੰ ਧਿਆਵਾਂਗੇ, ਉਹ ਵੀ ਤਾਂ ਆਪਾਂ ਜਾਂਦੇ ਹੀ ਹਾਂ, ਹੈ ਨਾ। ਪੰਡਤਾਂ ਨੂੰ ਪੁੱਛਣ ਜਾਓਗੇ ਉਹ ਵੀ ਪੈਸੇ ਲੈਣਗੇ। ਮੈਂ ਤਾਂ ਤੁਹਾਡੇ ਕੋਲੇ ਪਰਮ ਇਹਨਾਂ ਨੂੰ ਪੁੱਛ ਕੇ ਸੁਣ ਕੇ ਮਹਾਰਾਜ ਜੀ ਨੂੰ ਤਾਂ ਤੁਹਾਡੇ ਕੋਲੇ ਪਹੁੰਚਾ ਦਿੰਦੀ ਹਾਂ। ਅੱਗੇ ਕਰਨਾ ਨਾ ਕਰਨਾ ਇਹ ਤੁਸੀਂ ਕਰਕੇ, ਮੈਂ ਤਾਂ ਕਹਿੰਦੀ ਹਾਂ ਵੀ ਜ਼ਰੂਰ ਕਰਕੇ ਦੇਖੋ, ਪਰਮਾਤਮਾ ਭਲੀ ਕਰੂ। ਨਸ਼ਾ ਤਾਂ ਬਹੁਤ ਮਾੜੀ ਚੀਜ਼ ਹੈ, ਹੈ ਨਾ, ਅਤੇ ਚਲੋ ਲੱਗ ਜਾਂਦਾ ਜਿਹਨੂੰ ਫਿਰ, ਹੈ ਨਾ, ਅਤੇ ਇਸ ਤਰ੍ਹਾਂ ਇਹ ਨਸ਼ਾ ਛੁੱਟ ਜੂ, ਜ਼ਰੂਰ ਕਰਕੇ ਦੇਖਿਓ। ਅਤੇ ਲਓ ਹੁਣ ਦਿਓ ਸਾਨੂੰ ਛੁੱਟੀਆਂ, ਕੱਲ੍ਹ ਨੂੰ ਫੇਰ ਮਿਲਾਂਗੇ ਨਵੇਂ ਗੀਤ ਅਤੇ ਨਵੇਂ ਨੁਕਤੇ ਨਾਲ। ਧੰਨਵਾਦ ਸਾਡੀ ਵੀਡੀਓ ਦੇਖਣ ਲਈ।